ਦੇਸ਼ ਵਿਦੇਸ਼ ਵਸਦੇ ਪੰਜਾਬੀਓ, ਪਿਆਰ ਭਰੀ ਸਤਿ ਸ੍ਰੀ ਅਕਾਲ। ਮੈਂ ਤੁਹਾਡਾ ਆਪਣਾ ਕੁਲਦੀਪ ਸਿੰਘ ਬਰਮਾਲੀਪੁਰ। ਤੁਸੀਂ ਵੇਖ ਰਹੇ ਹੋ Awaaz E Khalak. ਇੱਕ ਐਪੀਸੋਡ ਤੁਹਾਡੇ ਨਾਲ ਸਾਂਝਾ ਕਰਨ ਦਾ ਯਤਨ ਕਰੀਏ ਕਿ ਸ਼੍ਰੋਮਣੀ ਅਕਾਲੀ ਦਲ, ਪੰਜਾਬੀਆਂ ਦੀ ਇੱਕ ਤਰ੍ਹਾਂ ਨਾਲ ਬੜੀ ਸਤਿਕਾਰਤ ਖੇਤਰੀ ਪਾਰਟੀ, ਇਸ ਵੇਲੇ ਬਹੁਤ ਵੱਡੇ ਸੰਕਟ ਦੇ ਵਿੱਚ ਘਿਰ ਗਈ। ਬਿਕਰਮ ਸਿੰਘ ਮਜੀਠੀਆ ਦੇ ਬਿਆਨ ਤੋਂ ਬਾਅਦ ਅਸੀਂ ਕੱਲ੍ਹ ਤੁਹਾਡੇ ਨਾਲ ਸਾਂਝਾ ਕੀਤਾ ਸੀ ਕਿ ਉਹਨਾਂ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬ ਦੇ ਬਰਖਾਸਤੀ ਦੇ ਖਿਲਾਫ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਕਾਰਜਕਾਰਨੀ ਦੇ ਫੈਸਲੇ ਦੇ ਖਿਲਾਫ ਬਹੁਤ ਵੱਡੀ ਆਵਾਜ਼ ਉਠਾਈ ਹੈ। ਇਹ ਚਰਚਾ ਕੋਈ ਆਮ ਗਰੀਬ ਸਿੱਖ ਉਠਾਉਂਦਾ ਤੇ ਸ਼ਾਇਦ ਉਨੀ ਨਾ ਹੁੰਦੀ, ਕਿਉਂਕਿ ਬਹੁਤ ਸਾਰੇ ਗਰੀਬ ਸਿੱਖ ਨੇ ਜਿਹੜੇ ਉਹ ਮਨੋ ਮਨੀ ਇਹ ਗੱਲ ਆਵਾਜ਼ ਜਿਹੜੀ ਉਠਾ ਵੀ ਰਹੇ ਨੇ। ਪਰ ਜਦੋਂ ਬਿਕਰਮ ਸਿੰਘ ਮਜੀਠੀਆ ਵਰਗੇ ਵੱਡੇ ਆਗੂ ਇਦਾਂ ਦੀ ਆਵਾਜ਼ ਉਠਾਉਂਦੇ ਨੇ ਤੇ ਉਹਦਾ ਐਕਟ ਹੋਣਾ ਸੁਭਾਵਿਕ ਹੈ। ਅੱਜ ਜਦੋਂ ਅਸੀਂ ਸਾਰੇ ਫੇਸਬੁੱਕ ਪੇਜਸ ਦੇ ਉੱਤੇ ਜਾਂ ਹੋਰ ਸੋਸ਼ਲ ਮੀਡੀਆ ਪਲੇਟਫਾਰਮਸ ਦੇ ਉੱਤੇ ਬਿਕਰਮ ਸਿੰਘ ਮਜੀਠੀਆ ਦੇ ਖਿਲਾਫ ਤੇ ਅਕਾਲੀ ਆਗੂਆਂ ਦੇ ਖਿਲਾਫ ਇੱਕ ਆਵਾਜ਼ ਉੱਠਦੀ ਵੇਖਦੇ ਹਾਂ ਤੇ ਜਿਸ ਤਰ੍ਹਾਂ IT cell ਵੱਲੋਂ ਉਹਨਾਂ ਨੂੰ ਨਿਸ਼ਾਨਾ ਬਣਾਇਆ ਜਾਂਦਾ ਹੈ, ਤੇ ਹੈਰਾਨੀ ਇਸ ਗੱਲ ਦੀ ਹੁੰਦੀ ਹੈ ਕਿ ਰਾਤੋਂ ਰਾਤ ਸਾਰਾ ਕੁਝ ਬਦਲ ਕਿਵੇਂ ਜਾਂਦਾ ਹੈ। ਸੁਭਾਵਿਕ ਵਰਤਾਰੇ ਨੇ, ਰਾਜਨੀਤੀ ਕਿਸੇ ਦੀ ਸਕੀ ਨਹੀਂ। ਜਦੋਂ ਬਿਕਰਮ ਸਿੰਘ ਮਜੀਠੀਆ ਸ਼੍ਰੀ ਅਕਾਲ ਤਖਤ ਸਾਹਿਬ ਦੇ ਨਾਲ ਖੜ੍ਹਦੇ ਨੇ, ਉਹਨਾਂ ਦੇ ਸਾਥੀ ਅਕਾਲ ਤਖਤ ਸਾਹਿਬ ਦੇ ਨਾਲ ਖੜ੍ਹਦੇ ਨੇ, ਉਹਨਾਂ ਦਾ ਹਾਲੇ ਤੱਕ ਆਪਣਾ ਤੇ ਕੋਈ ਬਿਆਨ ਨਹੀਂ ਆਇਆ, ਪਰੰਤੂ ਸਰਦਾਰ ਬਲਵਿੰਦਰ ਸਿੰਘ ਭੂੰਦੜ ਜਦੋਂ ਇਹ ਬਿਆਨ ਦਿੰਦੇ ਨੇ ਕਿ ਉਹਨਾਂ ਨੇ ਪਾਰਟੀ ਦੀ ਪਿੱਠ ਛੁਰਾ ਮਾਰਿਆ, ਭਾਵੇਂ ਉਹਨਾਂ ਨੇ ਬਾਅਦ 'ਚ ਇਸ ਗੱਲ ਨੂੰ ਰੱਦ ਕੀਤਾ, ਪਰ ਹੈਰਾਨੀ ਹੁੰਦੀ ਆ ਕਿ ਇਹ ਸਾਰਾ ਕੁਝ ਕਿਵੇਂ ਅਚਾਨਕ ਬਦਲ ਜਾਂਦਾ ਹੈ। ਬਿਕਰਮ ਸਿੰਘ ਮਜੀਠੀਆ ਦੇ ਖਿਲਾਫ ਹਰ ਛੋਟੇ ਤੋਂ ਵੱਡਾ ਆਗੂ, ਸ਼੍ਰੋਮਣੀ ਅਕਾਲੀ ਦਲ ਨਾਲ ਸੰਬੰਧਿਤ, ਸਰਦਾਰ ਸੁਖਬੀਰ ਸਿੰਘ ਬਾਦਲ ਨਾਲ ਸੰਬੰਧਿਤ, ਇੱਕ ਤਰ੍ਹਾਂ ਨਾਲ ਬਿਆਨਾਂ ਦੀ ਝੜੀ ਸੋਸ਼ਲ ਮੀਡੀਆ ਦੇ ਉੱਤੇ ਵੇਖਣ ਨੂੰ ਮਿਲ ਰਹੀ ਹੈ। ਫਿਰ ਸ਼੍ਰੀ ਅਕਾਲ ਤਖਤ ਸਾਹਿਬ ਨਾਲ ਖਲੋਣ ਦਾ ਜੇ ਇਹ ਖਮਿਆਜਾ ਹੈ, ਤਾਂ ਰਾਜਨੀਤੀ ਵਿੱਚ ਕੀ ਕੁਝ ਹੁੰਦਾ ਹੋਵੇਗਾ ਤੇ ਰਾਜਨੀਤੀ ਕਿਸ ਪੱਧਰ ਦੀ ਹੋ ਗਈ ਆ, ਇਹ ਸਵਾਲ ਦਾ ਜਵਾਬ ਆਪਣੇ ਆਪ ਸਾਹਮਣੇ ਆ ਜਾਂਦਾ ਹੈ। ਅਸੀਂ ਨਿੱਜੀ ਤੌਰ ਤੇ ਸਰਦਾਰ ਬਿਕਰਮ ਸਿੰਘ ਮਜੀਠੀਆ ਦੇ ਵਕੀਲ ਨਹੀਂ, ਪਰੰਤੂ ਜਦੋਂ ਬਿਕਰਮ ਸਿੰਘ ਮਜੀਠੀਆ ਦਾ ਕੱਲ੍ਹ ਦਾ ਬਿਆਨ ਆਇਆ, ਇੱਕ ਘਮਸਾਨ ਮੱਚ ਗਿਆ। ਭਾਵੇਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਸਾਬਕਾ ਪ੍ਰਧਾਨ ਗੋਬਿੰਦ ਸਿੰਘ ਲੌਂਗੋਵਾਲ ਅਤੇ ਛੋਟੇ ਵੱਡੇ ਬਹੁਤ ਸਾਰੇ ਆਗੂਆਂ ਨੇ, ਬਹੁਤ ਸਾਰੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੈਂਬਰਾਂ ਨੇ, ਬਹੁਤ ਸਾਰੇ ਸਰਕਲ ਪੱਧਰੀ, ਜ਼ਿਲ੍ਹਾ ਪੱਧਰੀ ਆਗੂਆਂ ਨੇ ਇਸ ਗੱਲ ਨੂੰ ਝੁਠਲਾਇਆ, ਇਸ ਗੱਲ ਨੂੰ ਰਿਐਕਟ ਕੀਤਾ ਹੈ, ਇਸ ਗੱਲ ਦਾ ਵਿਰੋਧ ਕੀਤਾ ਹੈ ਕਿ ਜਿਸ ਤਰ੍ਹਾਂ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੂੰ ਅਪਮਾਨਿਤ ਕਰਕੇ ਲਾਹੁਣ ਦਾ ਯਤਨ ਕੀਤਾ ਜਾ ਰਿਹਾ ਹੈ, ਇਹ ਕਿਸੇ ਵੀ ਪੱਖੋਂ ਸਿੱਖ ਪੰਥ ਲਈ ਸੁਖਾਵਾਂ ਰਸਤਾ ਨਹੀਂ। ਪੈਂਡੇ ਉਦੋਂ ਜਦੋਂ ਰਸਤਿਆਂ ਦੇ ਵਿੱਚ ਸੂਲਾਂ ਵਿਛਾਈਆਂ ਜਾਂਦੀਆਂ ਨੇ ਤੇ ਪੈਂਡੇ ਦ੍ਰਿੜ ਇਰਾਦੇ ਅਤੇ ਮਜ਼ਬੂਤ ਮਾਨਸਿਕ ਸੋਚ ਦੀ ਮੰਗ ਕਰਦੇ ਨੇ, ਪਰੰਤੂ ਜਦੋਂ ਵੱਡੇ ਵੱਡੇ ਫੈਸਲੇ ਲੈ ਕੇ ਉਹਨਾਂ ਪੈਂਡਿਆਂ ਦੇ ਵਿੱਚ ਸੁਖਾਵੇਂ ਰਸਤਿਆਂ ਨੂੰ ਓਬੜ ਖਾਬੜ ਬਣਾਉਣ ਦਾ ਯਤਨ ਕੀਤਾ ਜਾਂਦਾ ਹੋਵੇ, ਰਸਤਿਆਂ ਨੂੰ ਆਪ ਖਰਾਬ ਕਰਨ ਦਾ ਯਤਨ ਕੀਤਾ ਜਾਂਦਾ ਹੋਵੇ, ਤੇ ਫਿਰ ਇਸ ਗੱਲ ਦਾ ਅੰਦਾਜ਼ਾ ਲਾਉਣਾ ਮੁਸ਼ਕਲ ਹੈ ਕਿ ਅਗਾਂਹ ਪੈਂਡਾ ਹੋਵੇਗਾ ਕਿੱਦਾਂ ਦਾ। ਅੱਜ ਜਦੋਂ ਸ਼੍ਰੀ ਅਕਾਲ ਤਖਤ ਸਾਹਿਬ ਵੱਲ ਨੂੰ ਜਾਂਦੀਆਂ ਸਾਰੀਆਂ ਥਾਵਾਂ, ਸਾਰੀਆਂ ਬਾਹਾਂ, ਸਾਰੀਆਂ ਰਾਹਾਂ ਰੋਕਣ ਦਾ ਤੇ ਖਰਾਬ ਕਰਨ ਦਾ ਯਤਨ ਕੀਤਾ ਜਾ ਰਿਹਾ ਹੋਵੇ, IT cell ਜਾਂ ਇੱਕ ਵਫਾਦਾਰੀ ਨੂੰ ਦਿਖਾਉਣ ਵਾਸਤੇ, ਵਫਾਦਾਰੀ ਦਾ ਪੱਧਰ ਦਿਖਾਉਣ ਵਾਸਤੇ ਜਾਂ ਵਫਾਦਾਰੀ ਸਿੱਧ ਕਰਨ ਵਾਸਤੇ ਉਹਨਾਂ ਰਸਤਿਆਂ ਨੂੰ ਵੀ ਉਘੜੇ ਖੋਬੜੇ ਬਣਾਉਣ ਦਾ ਯਤਨ ਕੀਤਾ, ਜਿਹੜਾ ਸਾਡੇ ਪੁਰਖਿਆਂ ਨੇ ਜਾਂ ਸਾਡੇ ਗੁਰੂ ਸਾਹਿਬਾਨ ਨੇ ਸਾਡੇ ਲਈ ਸਿਰਜੇ ਸਨ, ਜੇ ਉਹਨਾਂ ਨੂੰ ਵੀ ਖਰਾਬਾ ਕਰਨ ਦਾ ਯਤਨ ਕੀਤਾ ਜਾਂਦਾ ਤਾਂ ਸਾਡੀ ਮਾਨਸਿਕ ਸੋਚ, ਸਾਡੇ ਮਾਨਸਿਕ ਪੱਧਰ ਦਾ ਪ੍ਰਗਟਾਵਾ, ਅਸੀਂ ਮਾਨਸਿਕ ਤੌਰ ਤੇ ਖੜ੍ਹੇ ਕਿੱਥੇ ਹਾਂ, ਇਹ ਸਾਰਾ ਕੁਝ ਆਪਣੇ ਆਪ ਸਾਹਮਣੇ ਆ ਜਾਂਦਾ ਹੈ। ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਚੁੱਪ ਕਰਕੇ ਗੁਰੂ ਸਾਹਿਬ ਦੀ ਤਾਬਿਆ ਬੈਠ ਗਏ ਨੇ, ਸਰਦਾਰ ਗਿਆਨੀ ਰਘਵੀਰ ਸਿੰਘ। ਪਰੰਤੂ ਦੇਸ਼ ਵਿਦੇਸ਼ ਬੈਠੇ ਸਿੱਖ ਸੋਚਦੇ ਤਾਂ ਹੈ ਨਾ ਕਿ ਆਹ ਸ਼੍ਰੀ ਅਕਾਲ ਤਖਤ ਸਾਹਿਬ, ਅਸੀਂ ਪਿਛਲੇ ਐਪੀਸੋਡ ਦੇ ਵਿੱਚ ਵੀ ਇਹ ਸਾਰਾ ਕੁਝ ਸਾਂਝਾ ਕੀਤਾ ਸੀ, ਤੇ ਹੁਣ ਬਿਕਰਮ ਸਿੰਘ ਮਜੀਠੀਆ ਤੇ ਉਹਦੇ ਸਾਥੀਆਂ ਖਿਲਾਫ ਜਿਸ ਤਰ੍ਹਾਂ ਗੱਦਾਰੀ ਦੇ ਸਰਟੀਫਿਕੇਟ ਦਿੱਤੇ ਜਾ ਰਹੇ ਨੇ, ਪਿਆਰੇ ਦੋਸਤੋ, ਇਹ ਸ਼੍ਰੀ ਅਕਾਲ ਤਖਤ ਸਾਹਿਬ ਦੇ ਹੱਕ ਵਿੱਚ ਬੋਲਣ ਕਰਕੇ ਦਿੱਤੇ ਜਾ ਰਹੇ ਨੇ ਸਾਰੇ? ਜੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਹੱਕ ਵਿੱਚ ਬੋਲਣ ਕਰਕੇ ਹੀ ਬਿਕਰਮ ਸਿੰਘ ਮਜੀਠੀਆ ਦੇ ਦਾਦੇ ਪੜਦਾਦੇ ਦੀ ਗੱਲ ਕੀਤੀ ਜਾ ਰਹੀ ਹੈ, ਤਾਂ ਤੁਸੀਂ ਖੜ੍ਹੇ ਕਿੱਥੇ ਹੋ? ਮੀਰੀ ਪੀਰੀ ਦਾ ਮਾਲਕ ਕੀ ਸੋਚਦਾ ਹੋਵੇਗਾ? ਸ਼੍ਰੀ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਦਾ ਤਖਤ, ਅਸੀਂ ਕੀ ਸੋਚ ਕੇ ਕਿਸ ਪੱਧਰ ਨੂੰ, ਕਿਸ ਪਾਸੇ ਨੂੰ ਜਾ ਰਹੇ ਹਾਂ, ਇਹ ਜਰਾ ਸੋਚਣ ਦੀਆਂ, ਵਿਚਾਰਾਂ ਦੀਆਂ ਗੱਲਾਂ ਨੇ। ਸਾਡੀ ਆਉਣ ਵਾਲੀ ਪੀੜ੍ਹੀ ਸਾਨੂੰ ਸਾਰਾ ਕੁਝ ਵਾਚ ਰਹੀ ਹੈ। ਗੱਲ ਬਿਕਰਮ ਮਜੀਠੀਆ ਦੀ ਨਹੀਂ ਹੈ, ਗੱਲ ਸ਼੍ਰੀ ਅਕਾਲ ਤਖਤ ਸਾਹਿਬ ਦੀ ਹੈ, ਗੱਲ ਜਥੇਦਾਰ ਸਾਹਿਬਾਨਾਂ ਦੀ ਹੈ। ਜਿਸ ਤਰ੍ਹਾਂ ਦੇਸ਼ ਵਿਦੇਸ਼ ਵਿੱਚ ਛੋਟੇ ਵੱਡੇ ਆਗੂਆਂ ਵੱਲੋਂ ਅਸਤੀਫਿਆਂ ਦੀ ਝੜੀ ਲਗਾਈ ਗਈ ਹੈ, ਆਵਾਜ਼ ਬੁਲੰਦ ਕੀਤੀ ਗਈ ਹੈ, ਸ਼੍ਰੀ ਅਕਾਲ ਤਖਤ ਸਾਹਿਬ ਦੇ ਹੋਰ ਵੀ ਵੱਡੇ ਹੋਣ ਦੀ ਸੰਭਾਵਨਾ ਜਿਹੜੀ ਉਹ ਬਣਦੀ ਜਾ ਰਹੀ ਹੈ।
ਪਿਆਰੇ ਸਾਥੀਓ, ਚੁੱਪ ਰਹਿ ਕੇ ਵੀ ਬਹੁਤ ਕੁਝ ਚੰਗਾ ਮਾਹੌਲ ਹੈ ਜਿਹੜਾ ਉਹ ਸਿਰਜਿਆ ਜਾ ਸਕਦਾ ਹੈ, ਪਰੰਤੂ ਜੇ ਸ਼੍ਰੀ ਅਕਾਲ ਤਖਤ ਸਾਹਿਬ ਬਾਰੇ ਬੋਲਣ ਕਰਕੇ ਅੱਜ ਉਹ ਸਾਥੀ ਬਿਕਰਮ ਸਿੰਘ ਮਜੀਠੀਆ ਨੂੰ ਨਸ਼ਿਆਂ ਦਾ ਸੌਦਾਗਰ, ਉਹਨਾਂ ਦੇ ਦਾਦੇ ਦੀ ਗੱਲ ਜਾਂ ਹੋਰ ਪੁਰਾਣੀਆਂ ਗੱਲਾਂ ਕੱਢ ਕੱਢ ਕੇ ਲਿਆ ਕੇ ਉਹਨਾਂ ਨੂੰ ਕਿਸੇ ਕਟਹਿਰੇ ਦੇ ਵਿੱਚ ਖੜ੍ਹਾ ਕਰਦੇ ਨੇ, ਤੇ ਕੱਲ੍ਹ ਤੋਂ ਪਹਿਲਾਂ, ਕੱਲ੍ਹ ਸਵੇਰ ਤੱਕ ਕੀ ਬਿਕਰਮ ਸਿੰਘ ਮਜੀਠੀਆ ਚੰਗੇ ਸਨ? ਐਦਾਂ ਦੀ ਆਸ ਅਸੀਂ ਨੌਜਵਾਨ ਜਿਹੜੇ IT cell ਵਾਲੇ ਨੇ ਜਾਂ ਸਾਡੇ ਪਾਰਟੀ ਦੇ ਆਗੂ ਨੇ, ਸਤਿਕਾਰਤ ਨੇ, ਆਪਣੀ ਪਾਰਟੀ ਵਾਸਤੇ ਵਫਾਦਾਰੀ ਦਿਖਾ ਰਹੇ ਨੇ, ਅਸੀਂ ਉਹਨਾਂ ਤੋਂ ਇਹ ਤਵੱਕੋ ਕਰਦੇ ਹਾਂ ਕਿ ਸ਼੍ਰੀ ਅਕਾਲ ਤਖਤ ਸਾਹਿਬ ਦੇ ਮਾਮਲੇ ਨੂੰ ਲੈ ਕੇ ਘੱਟੋ ਘੱਟ ਕੱਲਾ ਬਿਕਰਮ ਸਿੰਘ ਮਜੀਠੀਆ ਨਹੀਂ, ਕਿਸੇ ਹੋਰ ਦੇ ਖਿਲਾਫ ਵੀ, ਜਿਹੜਾ ਮਨੁੱਖ ਅਕਾਲ ਤਖਤ ਸਾਹਿਬ ਦੇ ਹੱਕ ਵਿੱਚ ਬੋਲਦਾ ਹੈ, ਉਹਦੇ ਖਿਲਾਫ ਘੱਟੋ ਘੱਟ ਇਹੋ ਜਿਹੀਆਂ ਟਿੱਪਣੀਆਂ ਨਾ ਕੀਤੀਆਂ ਜਾਣ। ਬਿਕਰਮ ਸਿੰਘ ਮਜੀਠੀਆ ਚੰਗੇ ਮਾੜੇ ਇੱਕ ਅਲੱਗ ਗੱਲ ਹੈ, ਪਰੰਤੂ ਇਹ ਜ਼ਰੂਰ ਦੱਸਿਆ ਜਾਵੇ ਕਿ ਬਿਕਰਮ ਸਿੰਘ ਮਜੀਠੀਆ ਦਾ ਸ਼੍ਰੀ ਅਕਾਲ ਤਖਤ ਸਾਹਿਬ ਨੂੰ ਲੈ ਕੇ ਸਟੈਂਡ ਕੀ ਗਲਤ ਹੈ ਕਿ ਠੀਕ ਹੈ, ਕੀ ਸ਼੍ਰੀ ਅਕਾਲ ਤਖਤ ਸਾਹਿਬ ਗਲਤ ਹੈ, ਕੀ ਜਥੇਦਾਰ ਗਲਤ ਸਨ, ਕੀ ਸਰਦਾਰ ਸੁਖਬੀਰ ਸਿੰਘ ਬਾਦਲ ਜਿਨ੍ਹਾਂ ਫਸੀਲ ਦੇ ਸਾਹਮਣੇ ਖਲੋ ਕੇ ਮਾਫੀਆਂ ਮੰਗੀਆਂ, ਗਲਤੀਆਂ ਮੰਨੀਆਂ, ਇਹ ਗੱਲ ਮੰਨੀ ਕਿ ਇਹ ਸਾਰਾ ਕੁਝ ਗਲਤ ਹੋਇਆ, ਫਿਰ ਕੌਣ ਗਲਤ ਹੈ, ਕੌਣ ਠੀਕ ਹੈ? ਐਸਾ ਨਾ ਹੋਵੇ ਕਿ ਇਤਿਹਾਸ ਤੇ ਤਵਾਰੀਖ ਸਾਨੂੰ ਕਦੇ ਮੁਆਫ ਨਾ ਕਰਨ। ਆਓ ਸੋਚੀਏ, ਵਿਚਾਰੀਏ। ਇਹ ਨਵਾਂ ਨੈਰੇਟਿਵ ਜਿਹੜਾ ਸਿਰਜਣ ਦੇ ਯਤਨ ਕੀਤੇ ਜਾ ਰਹੇ ਨੇ, ਇਹ ਪੰਜਾਬ ਵਾਸੀ ਜਾਂ ਪੰਜਾਬੀਆਂ ਨੂੰ ਜਾਂ ਘੱਟੋ ਘੱਟ ਸਿੱਖ ਕੌਮ ਨੂੰ ਇਹੋ ਜਿਹਾ ਨੈਰੇਟਿਵ ਐਨ ਉਸ ਵੇਲੇ ਜਦੋਂ ਬਹੁਤ ਸਾਰੀਆਂ ਸਾਜ਼ਿਸ਼ਾਂ ਸਿਰ ਚੜ੍ਹੀਆਂ ਹੋਣ, ਜਰਾ ਧਿਆਨ ਮਾਰ ਕੇ ਦੇਖਿਓ ਕਿ ਪੰਜਾਬ ਨੂੰ ਛੋਟਾ ਕਰਨ ਵਾਸਤੇ ਕਿੰਨੀਆਂ ਕੁ ਸਾਜ਼ਿਸ਼ਾਂ ਸਿਰ ਚੜ੍ਹੀਆਂ ਹੋਈਆਂ ਨੇ, ਤੇ ਪੰਜਾਬ ਦੇ ਵਿੱਚ ਹੀ ਸਿੱਖ ਧਰਮ ਹੈ, ਬਹੁਗਿਣਤੀ ਧਰਮ ਹੈ, ਤੇ ਇਸ ਧਰਮ ਨੂੰ ਛੋਟਾ ਕਰਨ ਵਾਸਤੇ ਦੁਸ਼ਮਣ ਆਪਣੀਆਂ ਸਾਜ਼ਿਸ਼ਾਂ ਦੇ ਵਿੱਚ ਸਫਲ ਹੋ ਰਹੇ ਨੇ। ਪਰ ਤੁਸੀਂ, ਅਸੀਂ ਸਾਰੇ ਰਲ ਕੇ ਇਹ ਐਸਾ ਨੈਰੇਟਿਵ ਨਾ ਸਿਰਜੀਏ ਕਿ ਸ਼੍ਰੀ ਅਕਾਲ ਤਖਤ ਸਾਹਿਬ ਵੱਲ ਉੱਠਦੀ ਹਰ ਆਵਾਜ਼ ਆ ਜਿਹੜੀ ਉਹ ਪੀੜਾ ਬਣ ਜਾਵੇ। ਫਿਲਹਾਲ ਇੰਨਾ ਹੀ। ਵੇਖਦੇ ਰਹੋ ਸਾਡਾ ਚੈਨਲ Awaaz E Khalak। ਇਸ ਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰੋ ਜੀ। ਧੰਨਵਾਦ।